ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ੍ਰੀ
ਸ਼੍ਰੀ ਅਕਾਲ,
ਸ੍ਰੀ ਅਕਾਲ,
ਅਕਾਲ, ਜੀ ਆਇਆਂ
ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ।
ਨੂੰ ਜੀ। ਤੇ Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla
Chardikla
ਕਲਾ Punjab.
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 ਤੇ ਅੱਜ ਦੀ ਜਿਹੜੀ ਸਾਡੇ ਕੋਲ ਵੀਡੀਓ Bibi Daler Kaur Khalsa ਦੀ ਆ, ਆਪਾਂ ਦੇਖਿਆ ਅਕਸਰ ਉਹ ਵੀਡੀਓਜ਼ ਉਹਨਾਂ ਦੀਆਂ।
Khalsa
ਯਾਰ, ਇਹਨਾਂ ਦੀ ਕੋਈ ਕੰਟਰੋਵਰਸੀ ਚੱਲ ਰਹੀ ਹੈ ਨਾ?
ਹਾਂ, ਇਹ ਲੋ- ਇਹ ਕਿਤੇ ਸਮਾਂ ਹਾਂ, ਇਹ ਕਿਤੇ ਕੋਈ ਜੱਥਾ ਇਹਨਾਂ ਨਾਲ ਆਪਣਾ ਲੈ ਕੇ ਨਾ
ਡਿਸਰਿਸਪੈਕਟ ਕੀਤੀ ਹੈ ਕਿਸੇ ਨੇ ਇਹਨਾਂ ਦੀ। ਹਾਂ
ਤੇ ਇਹਨਾਂ ਨੇ ਬੜੇ ਗੁੱਸੇ ਦੇ ਨਾਲ ਜਵਾਬ ਅੱਗੇ ਦਿੱਤਾ ਹੈ।
ਗਏ ਸੀ।
ਹਾਂ, ਇਹਨਾਂ ਨੇ ਲਾਈਵ ਆ ਕੇ ਜਵਾਬ ਦਿੱਤਾ।
ਹਮ
ਇਹਨਾਂ ਨੇ ਆਖਿਆ ਕਿ ਤੁਸੀਂ ਐਵੇਂ ਤੇ ਬਹੁਤ ਸਾਰੀਆਂ ਗੱਲਾਂ ਕਰ ਸਕਦੇ ਹੋ, ਕੋਈ ਗੱਲ ਤੇ ਉਹ ਹੁੰਦੀ ਹੈ ਨਾ ਸਾਹਮਣੇ ਆ ਕੇ ਬਹਿ ਕੇ ਕਰਨ ਦੀ। ਇਹਨਾਂ
ਹਮ
ਹਾਂਜੀ।
ਨੇ ਆਖਿਆ ਜੀ ਅਸੀਂ ਤੁਹਾਨੂੰ ਫੜ ਲਵਾਂਗੇ, ਰੋਕ ਲਵਾਂਗੇ ਜੀ ਤੁਹਾਡਾ ਰਸਤਾ ਤੇ ਇਹ ਵੋ ਅਸੀਂ ਤੁਹਾਨੂੰ।
ਆਪਾਂ ਇਹਨਾਂ ਦੀ ਪਹਿਲੇ ਇਹਨਾਂ ਦੀ ਬੇਟੀ ਦੀ, ਬੀਬੀ ਜਿੰਦ ਕੌਰ ਦੀ ਵੀਡੀਓ ਵੇਖੀ ਸੀ,
ਹਾਂ ਹਾਂ,
ਹਾਂ, ਦੇਖੀ ਸੀ
ਛੋਟੀ ਬੱਚੀ ਉਹ ਇਹਨਾਂ
ਛੋਟੀ ਬੱਚੀ ਦੀ,
ਛੋਟੀ ਜਿਹੀ।
ਦੀ ਬੇਟੀ ਸੀ।
ਹਾਂ।
ਹਾਂ।
ਤੇ ਆਪਾਂ ਵੇਖੀ ਹੁਣ ਇਹਨਾਂ ਦੀ
ਅੱਛਾ, ਇਸ
ਹਾਂ, ਬੀਬੀ ਦਿਲ।
ਹਾਂ।
ਸਾਹਿਬਜ਼ਾਦਿਆਂ ਤੋਂ ਰਿਲੇਟਡ ਲੱਗਦਾ ਇਹਨਾਂ ਦਾ ਬਿਆਨ ਆ ਕੋਈ।
ਹਾਂਜੀ।
ਸੰਗਤ ਜੀ, ਇੱਕ ਵਿਦਵਾਨ ਜਨ ਨੇ ਬਹੁਤ ਹੀ ਕਮਾਲ ਦਾ ਕਿਹਾ, ਕਹਿੰਦਾ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਹਰ ਵੇਲੇ ਹੀ ਉਹ ਆਖਦੇ ਸੀ, ਮੇਰੇ ਮਾਲਕਾ ਪੂਰੀ ਫਰਿਆਦ ਕਰਦੇ, ਮੇਰਾ ਪਿਤਾ ਲੈ ਲਾ, ਮੇਰਾ ਪੁੱਤ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰਦੇ, ਚੁਣ ਲੈ ਨੌਹਾਂ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰਦੇ। ਉਹ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਜਿਹਦੇ ਵਰਗਾ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਗੌਰ ਕਰਨ, ਤੁਲਸੀਦਾਸ ਜੀ ਕਹਿੰਦੇ, ਜਨਨੀ ਜਨੇ ਤੋ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਮਾਂ, ਜੇ ਜਨਮ ਦੇਣਾ ਨਾ ਕਿਸੇ ਭਗਤ ਸੂਰਮੇ ਦਾਨੀ ਨੂੰ ਜਨਮ ਦੇਵੀਂ, ਕਿਸੇ ਸੂਰਮੇ ਨੂੰ ਜਨਮ ਦੇਵੀਂ, ਨਹੀਂ ਤਾਂ ਐਵੇਂ ਆਪਣਾ ਨੂਰ ਨਾ ਗਵਾ ਬੈਠੀਂ। ਬਲਿਹਾਰੇ ਜਾਈਏ ਉਸ ਮਹਾਨ ਮਾਤਾ ਤੋਂ, ਮਾਤਾ ਗੁਜਰ ਕੌਰ ਜੀ। ਐਡਾ ਵੱਡਾ ਦਿਲ ਜੇ ਕਸ਼ਮੀਰੀ ਪੰਡਤਾਂ ਨੇ ਆ ਕੇ ਸਿਰ ਦੇ ਸਾਈਂ ਨੂੰ ਮੰਗਿਆ, ਅਜੇ ਪੁੱਤਰ ਦੀ ਪੌਣੇ ਨੌ ਸਾਲ ਦੀ ਉਮਰ ਹੈ, ਉਹਨਾਂ ਦਾ ਡੁੱਬਦਾ ਧਰਮ ਬਚਾਉਣ ਲਈ ਸਿਰ ਦੇ ਸਾਈਂ ਨੂੰ ਸ਼ਹੀਦ ਹੋਣ ਵਾਸਤੇ ਤੋਰ ਦਿੱਤਾ।
ਹਮ
ਤੇ ਇਹੋ ਜਿਹੇ ਮਹਾਬਲੀ ਨੂੰ ਜਨਮ ਦਿੱਤਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਕਵੀ ਕੀ ਕਹਿੰਦਾ, ਸੀਸ ਪਿਤਾ ਦਾ ਝੋਲੀ ਅੱਡ ਪਵਾ ਲੈਣਾ, ਮਾਛੀਵਾੜੇ ਦੇ ਵਿੱਚ ਮਿੱਤਰ ਪਿਆਰਾ ਗਾ ਲੈਣਾ, ਜੋ ਵੀ ਪੀ ਲੈ ਦੋ ਘੁੱਟ ਅੰਮ੍ਰਿਤ ਦੁਨੀਆ ਵਿੱਚ ਨਹੀਂ ਹੋ ਸਕਦਾ।
ਮਾਛੀਵਾੜਾ ਤਾਂ ਜੰਗਲ ਸੀ ਨਾ।
ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਉਹ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਜਿਹਨੇ ਪਿਤਾ ਵਾਰ ਦਿੱਤਾ, ਮਾਂ ਵਾਰ ਦਿੱਤੀ, ਲਾਲ ਵੀ ਕੋਲ ਨਹੀਂ ਰੱਖੇ। ਤੇ ਪਿਆਰੇ ਖਾਲਸਾ ਜੀ, ਮਹਾਬਲੀ ਤਪਸਵੀ ਮਰਦ ਸੂਰਾ, ਇਹਦੇ ਜਿਹਾ ਸਰਬੰਸਦਾਨੀ ਕੋਈ ਨਾ। ਚੌਹਾਂ ਜੁਗਾਂ ਦਾ ਪੜ੍ਹ ਇਤਿਹਾਸ ਵੇਖੋ, ਗੁਰੂ ਗੋਬਿੰਦ ਸਿੰਘ ਦਾ ਸਾਨੀ ਕੋਈ ਨਾ। ਅੱਜ ਪਿਆਰੇ ਖਾਲਸਾ ਜੀ ਅਸੀਂ ਹੱਕ ਮੰਗ ਰਹੇ ਹਾਂ। ਮੇਰਾ ਕਲਗੀਆਂ ਵਾਲਾ ਤੇ ਪਹਿਲੇ ਹੀ ਕਹਿੰਦਾ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇਹ ਨਿਜ ਬਲ ਸੇ ਲੇਹ। ਇਹ ਪੱਬਾਂ ਦੇ ਭਾਰ ਹੋ ਕੇ ਲੈਣੇ ਪੈਂਦੇ ਆ, ਕਿਉਂਕਿ ਮੇਰੇ ਸਤਿਗੁਰੂ ਨੇ ਪਹਿਲਾਂ ਹੀ ਸਮਝਾਉਣਾ ਕੀਤਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਲਾਗੂ ਹੋਏ ਦੁਸ਼ਮਣਾ ਸਾਕ ਤੇ ਭੱਜ ਖਲੇ ਸਭੋ ਭਜੇ ਆਸਰਾ ਚੂਕੇ ਸਭ ਅਸਰਾ ਚਿਤ ਆਵੈ ਉਸ ਪਾਰ ਬ੍ਰਹਮ ਤਨ ਲੱਗੇ ਨ ਤਤੀ ਵਾਹ। ਸਮਾਂ ਆਇਆ ਉਹ ਹੱਸਦੀ ਵਸਦੀ ਅਨੰਦਪੁਰੀ ਜਿਹਨੂੰ ਮੇਰੇ ਪਾਤਸ਼ਾਹ ਜੀ ਨੇ ਆਪ ਸ਼ਿੰਗਾਰਿਆ, ਜਿੱਥੇ ਸਾਡੀ ਸ਼ਾਨ ਵਾਸਤੇ ਸਾਡੀ ਚੜ੍ਹਦੀ ਕਲਾ ਵਾਸਤੇ ਪੰਜ ਕਿਲੇ ਬਣਾਏ, ਉੱਥੇ ਮੇਰੇ ਮਹਾਰਾਜ ਪਾਤਸ਼ਾਹ ਜੀ ਨੇ ਜਿੱਥੇ ਆਪਣੇ ਸਿੰਘਾਂ ਨੂੰ ਸ਼ਸਤਰ ਵਿਦਿਆ, ਘੋੜ ਸਵਾਰੀ, ਨੇਜੇਬਾਜ਼ੀ, ਸ਼ਸਤਰ ਵਿਦਿਆ ਦੇ ਨਾਲ ਨਾਲ ਸ਼ਾਸਤਰ ਵਿਦਿਆ ਦੇ ਧਨੀ ਬਣਾਇਆ। ਸਮਾਂ ਪੈਣ ਤੇ ਹੱਸਦੀ ਵਸਦੀ ਅਨੰਦਪੁਰੀ ਨੂੰ ਵੀ ਫਤਿਹ ਬੁਲਾਈ। ਅਨੰਦਪੁਰੀ ਨੇ ਕੀ ਆਖਿਆ? ਕਿਉਂ ਸੰਗਤ ਜੀ ਕਿਤ ਵੱਲ ਜਾ ਰਹੇ ਹੋ? ਹੋਇਆ ਕੀ ਕਸੂਰ ਕਾਨੂੰ ਮੁਖੜਾ ਛੁਪਾ ਰਹੇ ਹੋ? ਖਾਲਸਾ ਜੀ, ਹਾਈ ਪੋਹ ਦੀਆਂ ਠੰਡੀਆਂ ਤੇ ਬਰਫੀਲੀਆਂ ਰਾਤਾਂ ਜਿਹਦੇ ਵਿੱਚ ਮੇਰੇ ਪਾਤਸ਼ਾਹ ਨੇ ਸਰਸਾ ਨੂੰ ਠੱਲ ਦਿੱਤਾ। ਪਰਿਵਾਰ ਖੇਰੂ ਖੇਰੂ ਹੋਇਆ। ਆ ਘਰ ਦਾ ਇੱਕ ਮੈਂਬਰ ਅੱਖਾਂ ਤੋਂ ਓਹਲੇ ਹੋ ਜਾਵੇ ਨਾ, ਇਹ ਦੁਨੀਆ ਤੋਂ ਚਲਾ ਜਾਵੇ ਤੇ ਪਿਆਰੇ ਖਾਲਸਾ ਜੀ ਸਾਰਾ ਸੰਸਾਰ ਹੀ ਸੁੰਨਾ ਜਾਪਦਾ। ਵਾਹ ਮੇਰਾ ਕਲਗੀਆਂ ਵਾਲਾ ਸਾਹਿਬ, ਸਾਡੀਆਂ ਖੁਸ਼ੀਆਂ ਖਾਤਰ ਸਤਿਗੁਰਾਂ ਨੇ ਕੋਲ ਕੁਝ ਵੀ ਨਹੀਂ ਰੱਖਿਆ। ਸਰਸਾ ਦੇ ਕੰਢੇ ਤੇ ਪਰਿਵਾਰ ਵਿਛੋੜਾ ਪਿਆ, ਜੋੜਾ ਇੱਕ ਪਾਸੇ, ਜੋੜਾ ਇੱਕ ਪਾਸੇ, ਜੋੜਾ ਇੱਕ ਪਾਸੇ। ਪਰ ਕਲਗੀਆਂ ਵਾਲਾ ਕੀ ਕਹਿੰਦਾ? ਵਾਹ ਖੁਦਾ ਵਾਹ, कल चार थे आज दो है, कल को जे भी ना होंगे मैं शुक्र करूंगा, कल को जाऊंगा जहां से सुरखरू होके तेरे दर तेरी अमानत अदा करूंगा, खुदा फिर भी तेरा शुक्र करूंगा। ਹੈ ਜਰਾ ਕਿਸੇ ਦਾ ਐਡਾ ਪੁੱਤਰਾਂ ਵਾਲੇ ਬੈਠੇ ਹੋ, ਹੈ ਕੋਈ ਪਿਓ ਇਹੋ ਜਿਹਾ ਜਿਹੜਾ ਆਪਣੇ ਪੁੱਤਰ ਦਾ ਸਿਰ ਗੋਦ ਵਿੱਚ ਰੱਖ ਕੇ ਲੋਰੀਆਂ ਦੇਵੇ ਕਿ ਚੰਨਿਆ ਆ ਕੌਮ ਤੇ ਬਿਪਤਾ ਬਣੀ ਹੈ ਤੇ ਕੱਲ ਨੂੰ ਤੇਰੀ ਸ਼ਹੀਦੀ ਹੋਣੀ, ਮੈਂ ਤੇਰੀ ਸ਼ਹਾਦਤ ਤੇ ਜਕਾਰੇ ਛੱਡਾਂਗਾ? ਨਹੀਂ। ਉਹ ਮੇਰਾ ਕਲਗੀਆਂ ਵਾਲਾ ਸਾਹਿਬ ਦੇ ਜਿਹਨੇ ਆਖਿਆ ਮੇਰੇ ਲਾਲਾਂ ਤੋਂ ਮਹਿੰਗਿਆ ਹੀਰਿਆ ਓਏ, ਪਾਨ ਤੇਰੇ ਤੇ ਨਵੀਂ ਚੜਾਉਣ ਲੱਗਾ, ਮੇਰੇ ਸਿਹਰਿਆਂ ਵਾਲਿਆ ਤੈਨੂੰ ਬਿਨਾਂ ਸਾਹਿਓ ਲਾੜੀ ਮੌਤ ਦੇ ਨਾਲ ਵਿਆਹੁਣ ਲੱਗਿਆ।
ਵਿਆਹੁਣ
ਪੁੱਤਰਾ ਜਦੋਂ ਕੌਮ ਤੇ ਬਿਪਤਾ ਬਣੂ, ਤੇਰੇ ਵਰਗੇ ਨੌਜਵਾਨ ਮੈਦਾਨੇ ਜੰਗ ਦੇ ਅੰਦਰ ਨਿਤਰਿਆ ਕਰਨਗੇ। ਉਹ ਜੇ ਛੋਟੇ ਲਾਲਾਂ ਦੀ ਬਾਤ ਨੂੰ ਸ਼ੁਰੂ ਕਰਾਂ ਨਾ, ਫਿਰ ਕਵੀ ਕੀ ਕਹਿੰਦਾ? ਮਹਾਦੂਰ ਪਹਾੜਾਂ ਦੇ ਜਨਮ ਦਾਤਾ ਸ਼ੇਰਾ ਕਿਸ ਤਰ੍ਹਾਂ ਆ ਸ਼ੇਰਾ ਕਿਸ ਤਰ੍ਹਾਂ ਤੇਰੀ ਪਰਿਵਾਰ ਦੀ ਗੱਲ ਉਹ ਕਿਤੇ ਅਰਸ਼ ਦੀ ਕਮਰ ਨਾ ਟੁੱਟ ਜਾਵੇ, ਤਾਂ ਉਹ ਛੇੜੀ ਨਹੀਂ ਅਜੇ ਦੀਵਾਰ ਦੀ ਗੱਲ। ਆ ਗਿਟ ਗਿਟ ਚੜ੍ਹਦੀਆਂ ਲਾਲੀਆਂ ਤੇਰੇ ਖਾਲਸੇ ਨੂੰ ਜਦੋਂ ਛਿੜਦੀ ਹੈ ਤੇਰੇ ਪਰਿਵਾਰ ਦੀ ਗੱਲ।
ਪਰਿਵਾਰ ਦੀ
ਸਰਸਾ ਦਾ ਕੰਢਾ, ਪਰਿਵਾਰ ਵਿਛੋੜਾ, ਛੋਟੇ ਲਾਲ ਨਾਲ ਬਜ਼ੁਰਗ ਮਾਤਾ ਤੇ ਸਾਹਿਬਜ਼ਾਦਿਆਂ ਨੇ ਜਦੋਂ ਸਰਸਾ ਦੀਆਂ ਚੜੀਆਂ ਲਹਿਰਾਂ ਤੱਕੀਆਂ ਨਾ, ਦਾਦੀ ਮਾਂ ਨਾਲ ਕੀ ਆਖਿਆ? ਮਾਂ ਆ ਜੀਵਨ ਹੈ ਇਸ ਪਾਰ, ਮੰਜ਼ਿਲ ਹੈ ਉਸ ਪਾਰ, ਬੇੜੀ ਤੇ ਚੱਪੂ ਮਹਾਣਾ ਹੈ ਕਿੱਥੇ? ਉਹ ਦਾਦੀ ਮਾਂ, ਆ ਦਇਆ ਕਰਕੇ ਦੱਸ, ਦਇਆ ਸਿੰਘ ਹੋਰਾਂ ਦਾ ਲਾਣਾ ਹੈ ਕਿੱਥੇ? ਨਾ ਵੀਰਾ ਅਜੀਤ ਨਾ ਸ਼ਿੰਦਾ ਜੁਝਾਰ ਹੈ, ਪਿਤਾ ਸਿਆਣਾ ਹੈ ਕਿੱਥੇ? ਆ ਖਾਲੀ ਪੇਟ ਪੀੜਾਂ ਦਾ ਬਣਿਆ ਪਰਾਗਾ, ਦੱਸੋ ਆਪਾਂ ਰੋਟੀ ਦਾ ਭੋਰਾ ਖਾਣਾ ਹੈ ਕਿੱਥੇ? ਆ ਪਿੱਛੋਂ ਸ਼ਿਕਾਰੀ, ਅੱਗਿਓਂ ਹਨੇਰੀ, ਨਾ ਪੰਛੀਆਂ ਨੇ ਉੱਡ ਕੇ ਜਾਣਾ ਹੈ ਕਿੱਥੇ?
ਜਾਣਾ ਹੈ।
ਧੰਨ ਮਾਤਾ ਗੁਜਰ ਕੌਰ, ਸਿੱਖਿਆ ਵੇਖੋ ਕੀ ਦਿੱਤੀ। ਔਖੇ ਸਮੇਂ ਦੇ ਵਿੱਚ ਵੀ ਸੀ ਨਹੀਂ ਆਖੀ। ਕੀ ਕਹਿੰਦੀ ਹੈ? ਚੰਨਿਓ ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ, ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ। ਇਤਿਹਾਸਕਾਰ ਕਈਆਂ ਨੇ ਇਹ ਵੀ ਲਿਖਿਆ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਸਰਸਾ ਪਾਰ ਕੀਤੀ ਹੈ, ਪਰ ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਜਦੋਂ ਤੁਰੇ ਜਾਂਦੇ ਹੈ, ਸਰਸਾ ਦੇ ਐਨ ਕੰਢੇ ਤੇ ਕੁੰਮੇ ਮਾਸ਼ਕੀ ਦੀ ਝੁੱਗੀ ਹੈ। ਮਾਤਾ ਜੀ ਆਪਣੇ ਲਾਲ ਤੇ ਲਾਲਾਂ ਨੂੰ ਲੈ ਕੇ ਉਸ ਝੁੱਗੀ ਅੰਦਰ ਗਏ। ਇੱਥੇ ਪਿਆਰੇ ਖਾਲਸਾ ਜੀ, ਫਿਰ ਗੰਗੂ ਆਇਆ ਜਿਹੜਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਕੇ ਗਿਆ। ਤੇ ਖਾਲਸਾ ਜੀ, ਯਾਦ ਰੱਖਿਓ, ਮਾਇਆ ਨਾਗਣੀ ਹੁੰਦੀ ਹੈ ਜੋ ਵੱਡਿਆਂ ਵੱਡਿਆਂ ਦੇ ਮਨਾਂ ਨੂੰ ਮੋਹ ਲੈਂਦੀ ਹੈ। ਇਹ ਗੰਗੂ ਨੇ ਜਦੋਂ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਮਾਇਆ ਵਾਲੀਆਂ ਖੁਰਜੀਆਂ ਵੇਖੀਆਂ ਨਾ, ਇਹਦਾ ਮਨ ਲਲਚਾ ਗਿਆ। ਆਪਣੇ ਘਰ ਸਾਹਿਬਜ਼ਾਦਿਆਂ ਨੂੰ ਲੈ ਕਰਕੇ ਗਿਆ। ਮਾਂ ਸੋਧੀ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਬਾਰ-ਬਾਰ ਡੰਡੌਤ ਕਰਦੀ ਹੈ, ਪਰ ਪੁੱਤ ਕੀ ਕਹਿੰਦਾ? ਮਾਂ, ਬੜਾ ਚਿਰ ਗਰੀਬੀ ਕੱਟ ਲਈ, ਜੇ ਚਾਹੁੰਦੀ ਹੈ ਕਿ ਰਾਤੋਂ ਰਾਤ ਅਮੀਰ ਹੋਣਾ, ਜਿਹੜਾ ਖਾਣਾ ਤਿਆਰ ਕਰਨਾ ਇਹਦੇ ਵਿੱਚ ਜ਼ਹਿਰ ਮਿਲਾ ਦੇ। ਮਾਂ ਸੋਧੀ ਕਹਿੰਦੀ, ਗੰਗਿਆ, ਲੱਖ ਲਾਹਨਤ ਤੇਰੇ ਤੇ, ਜਿਹਦਾ ਦਿੱਤਾ ਇੰਨੇ ਸਾਲਾਂ ਤੋਂ ਖਾਂਦੇ ਆਏ ਆ, ਜੇ ਅੱਜ ਉਹਦੇ ਦਿੱਤੇ ਚੋਂ ਉਹਨੂੰ ਖਿਲਾਉਣਾ ਪੈ ਗਿਆ, ਗੰਗੇ ਜ਼ਹਿਰ ਖਿਲਾਏਗਾ? ਆ ਬਚਨ ਮੈਂ ਪਹਿਲਾਂ ਵੀ ਕੀਤਾ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਕਿ ਉਹ ਮਾਂ ਸੋਭੀ ਕੀ ਕਹਿੰਦੀ ਹੈ? ਗੰਗਿਆ, ਇਹ ਮਾਂ ਤੇ ਐਡੇ ਵੱਡੇ ਦਿਲ ਵਾਲੀ ਹੈ, ਇਹਦੇ ਕੋਲ ਆ ਕੇ ਕਸ਼ਮੀਰੀਆਂ ਦੇ ਸਿਰ ਦੇ ਸਾਈਂ ਨੂੰ ਮੰਗਿਆ ਤੇ ਉਹਨੇ ਸਿਰ ਦਾ ਸਾਈਂ ਤੋੜ ਦਿੱਤਾ। ਤੇ ਮਾਇਆ ਕਿੰਨੀ ਕੁ ਵੱਡੀ ਚੀਜ਼ ਹੈ, ਮਾਇਆ ਮੰਗ ਲੈ। ਇਹ ਗੰਗਾ ਨਹੀਂ ਸਮਝਿਆ। ਮੈਂ ਪਹਿਲਾਂ ਹੀ ਜ਼ਿਕਰ ਕਰਦੀ ਹਾਂ, ਪੇਸ਼ੈਂਸ ਦੇ ਵਿੱਚ ਬੈਠੇ ਰਹੋ, ਕਿਉਂਕਿ ਸਮਾਂ ਆਪਣੇ ਕੋਲ ਸੀਮਤ ਜਿਹਾ, ਜਿਹਦੇ ਅੰਦਰੋਂ ਸ਼ਾਰਟਕਟ ਦੇ ਵਿੱਚ ਆਪ ਜੀਆਂ ਦੇ ਅੱਗੇ ਇਤਿਹਾਸ ਦੇ ਅੰਦਰੋਂ ਵਿਚਾਰਾਂ ਰੱਖਣੀਆਂ, ਕਿਉਂਕਿ ਇਹ ਇਤਿਹਾਸ ਸਾਡਾ ਐਡਾ ਲੰਬੇਰਾ, ਅਸੀਂ ਸੁਣਾਉਂਦਿਆਂ ਸੁਣਾਉਂਦਿਆਂ ਦੁਨੀਆ ਤੋਂ ਤੁਰ ਜਾਣਾ, ਪਰ ਇਤਿਹਾਸ ਮੁੱਕਣ ਵਾਲਾ ਨਹੀਂ। ਪਰ ਹੁਣ ਤਵੱਜੋ ਦਿਓ।
ਅੱਛਾ, ਸਹੀ ਗੱਲ ਹੈ, ਬਹੁਤ ਵੱਡਾ ਇਤਿਹਾਸ ਆ ਸਿੱਖ ਹਿਸਟਰੀ ਦਾ।
ਬਹੁਤ ਵੱਡਾ ਇਤਿਹਾਸ
ਤੁਸੀਂ ਸੁਣਦੇ ਸੁਣਦੇ ਥੱਕ ਜਾਓਗੇ, ਇਤਿਹਾਸ ਹੀ ਮੁੱਕ ਸਕਦਾ।
ਹਾਂ, ਜਿੰਨੇ ਜਿੰਨੇ ਯੋਧੇ ਪਹਿਲੇ ਹੋ ਗੁਜ਼ਰੇ ਨੇ ਨਾ, ਜਿੰਨੀਆਂ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਨੇ।
ਵਾਕਈ ਆਪਣੀਆਂ ਔਲਾਦਾਂ ਕੁਰਬਾਨ ਕੀਤੀਆਂ, ਆਪਣਾ ਘਰ ਬਾਰ ਕੁਰਬਾਨ ਕੀਤਾ ਕਿਸ ਦੀ ਖਾਤਰ? ਆਪਣੀ ਕੌਮ ਦੀ ਖਾਤਰ, ਆਪਣੇ ਮਜ਼ਹਬ ਦੀ ਖਾਤਰ। ਫਿਰ ਆਪਣੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਕਹਿਣਾ ਕਿ ਕੌਮ ਦੀ ਖਾਤਰ ਤੇਰੀ ਸ਼ਹੀਦੀ ਆ, ਕਿ
ਬਿਲਕੁਲ।
ਹੂੰ
ਮਤਲਬ ਕਿ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਨਾ, ਇਹ ਹੌਸਲੇ ਜਿਹੜੇ ਆ ਇਹ ਮਤਲਬ ਕਿ ਗੁਰੂਆਂ ਦੇ ਵਿੱਚ ਹੀ ਸੀਗੇ।
ਇਹ ਗੁਰੂਆਂ ਵਿੱਚ ਹੀ ਹੋ ਸਕਦੇ ਨੇ, ਹੋਰ ਆਮ ਬੰਦੇ ਵਿੱਚ ਨਹੀਂ ਹੋ ਸਕਦੇ।
ਹਾਂਜੀ।
ਆਮ ਬੰਦੇ ਤੇ ਜੰਗ ਦੇ ਲ- ਡਰ ਤੋਂ ਬੇਸ਼ੱਕ ਆਪਣੇ ਬੱਚੇ ਅੰਦਰ ਲੁਕਾ ਕੇ ਬਹਿ ਜਾਏ।
ਇਹ ਸਨ।
ਹਾਂ, ਇੰਝ ਹੀ ਆ, ਹੁਣ ਉਹ ਕਹਿੰਦੇ ਆ ਨਾ ਕਿ
ਹੂੰ ਵਜ਼ੀਰ ਖਾਨ ਨੇ ਸਾਰੀ ਜੰਗ 'ਚ ਕਿਤੇ ਆਪਣੇ ਬੱਚੇ ਕੱਢੇ ਬਾਹਰ?
ਕਿਤੇ ਕੱਢੇ ਬਾਹਰ? ਕਦੇ ਵੀ
ਹਮ
ਹੂੰ
ਨਹੀਂ ਕੱਢੇ। ਹੁਣ ਕਹਿੰਦੇ ਆ ਨਾ ਕਿ
ਤੇ ਇਹ ਸਨ Bibi Daler Kaur Khalsa ਹੈ।
ਹੂੰ
ਹਾਂ, ਉਹਨਾਂ ਨੇ ਬੜੇ ਅੱਛਾ ਲੱਗਿਆ ਇਹਨਾਂ ਨੂੰ
ਤੇ ਇਹਨਾਂ ਦੀ ਅੱਜ ਕੱਲ
ਹਾਂ, ਉਹਨਾਂ ਨੇ ਬਹੁਤ ਅੱਛਾ ਬਿਆਨ ਕੀਤਾ ਹੈ।
ਸੁਣ ਕੇ ਇੰਝ ਜਜ਼ਬਾ ਹੋਇਆ।
ਕੱਲ ਮੈਂ ਇਹਨਾਂ ਦਾ ਨਾ ਲਾਈਵ ਵੀਡੀਓ ਦੇਖੀ ਸੀ, ਜਿਹਦੇ 'ਚ ਨਾ ਇਹ ਦੱਸ ਰਹੇ ਸੀ ਕਿ ਮੇਰੇ ਨਾਲ ਤੁਸੀਂ ਮਤਲਬ ਜ਼ਿਆਦਤੀ ਕਰ ਰਹੇ ਹੋ, ਕਿ ਮੈਂ ਅੱਗੇ ਕਿਤੇ ਕਿਤੇ ਨਾ ਬਿਆਨ ਕਰਨ ਗਏ ਸੀ ਜਿਵੇਂ ਨਾ ਜੱਥਾ ਲੈ ਕੇ ਆਪਣਾ, ਤੇ ਉੱਥੇ ਉਹਨਾਂ ਦੇ ਉਹਨਾਂ ਨੇ ਮਤਲਬ ਕਿਹਾ ਕਿ ਤੁਸੀਂ ਆਹ ਕਿਹਾ ਵਾ, ਅਹ, ਗਲਤ ਕਿਹਾ ਵਾ, ਤੁਸੀਂ ਇਹਨੂੰ ਸਹੀ ਕਰੋ ਆਪਣੇ ਅਲਫਾਜ਼ ਨੂੰ ਨਾ।
ਹੂੰ ਹੂੰ
ਹਾਂ,
ਜਿਵੇਂ ਆਪਣੇ ਮਤਲਬ ਮੁਸਲਮਾਨਾਂ ਦੇ ਫਿਰਕੇ ਬਣੇ ਨੇ, ਕੋਈ
ਹੂੰ
ਬਿਲਕੁਲ ਸਹੀ।
ਅਹ, ਜਿਵੇਂ ਬਣੇ ਨੇ ਅਹ, ਦੇਵਬੰਦੀ ਨੇ, ਕੋਈ ਅਹਲੇ ਹਦੀਸ ਨੇ, ਕੋਈ ਸੁੰਨੀ ਨੇ, ਕੋਈ ਸ਼ੀਆ ਨੇ, ਕੋਈ ਐਵੇਂ ਐਵੇਂ ਕਰਕੇ। ਤੇ ਉੱਥੇ ਵੀ ਉਹਨਾਂ ਦੇ ਕਿਸੇ ਬਿਆਨ ਥੋੜਾ ਜਿਹਾ ਉਹਨਾਂ ਦਾ ਹੋਇਆ ਵਾ, ਤੇ ਉਹਨਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ, ਲੋਕ ਜਿਹੜੇ ਆਡੀਅੰਸ ਦੇ ਵਿੱਚੋਂ ਉੱਠ ਕੇ ਕਿ ਅਸੀਂ
ਹਾਂਜੀ।
ਹੂੰ
ਤੁਹਾਨੂੰ ਵੇਖ ਲਾਂਗੇ, ਤੁਹਾਨੂੰ ਨਿਬੜ ਲਾਂਗੇ, ਤੇ ਗੁੰਡੇ ਲੈ ਕੇ ਆ ਗਏ। ਤੇ ਉਹ ਕਾਫੀ
ਅੱਛਾ।
ਹੂੰ
ਪਰੇਸ਼ਾਨ ਹੋ ਸੀ ਕਿ ਇੱਕ ਔਰਤ ਨਾਲ ਤੇ ਡਿਸਰਿਸਪੈਕਟ ਇੰਨੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ।
ਠੀਕ ਹੈ, ਤੁਹਾਨੂੰ ਅਗਰ ਉਹਨਾਂ ਦੇ ਕਿਸੇ ਬਿਆਨ ਦੇ ਨਾਲ ਕੋਈ ਇਖਤਲਾਫ ਆ, ਬਹਿ ਬਹਿ ਕੇ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਕਿ ਤੁਸੀਂ ਆਹ ਚੀਜ਼ ਗਲਤ ਕਹੀ ਹੈ, ਤੁਸੀਂ ਇਹਨੂੰ ਅਗਰ ਤੁਸੀਂ ਇਹ ਚੀਜ਼ ਦਾ ਹਵਾਲਾ ਦਿੱਤਾ ਹੈ ਤੇ ਕਿਹਦੇ ਤੋਂ ਰਿਲੇਟ ਕਰਕੇ ਤੁਸੀਂ ਇਹ ਹਵਾਲਾ ਦਿੱਤਾ, ਤੁਸੀਂ ਇਹ ਗੱਲ ਕਿੱਥੋਂ ਸੁਣੀ ਹੈ ਕੀ ਤੇ।
ਬੈਠ ਕੇ ਤੁਸੀਂ ਗੱਲ ਕਰੋ। ਵਾਕਈ ਬਿਲਕੁਲ ਇਸ ਤਰ੍ਹਾਂ ਹੀ ਆ। ਵਾਕਈ ਮੈਂ ਵੀ ਇਹਨਾਂ ਨੂੰ ਸੁਣ ਰਹੀ ਸੀ ਨਾ, ਤੇ ਮੈਂ ਇੱਕ ਹੀ ਗੱਲ ਸੋਚ ਰਹੀ ਸੀ, ਮੈਂ ਕਿਹਾ ਅਸੀਂ ਹੁਣ ਬੈਠੇ ਆ ਨਾ ਤੇ ਅਸੀਂ ਕਹਿੰਦੇ ਆ ਕਿ ਰਾਜ ਆਵੇਂ ਮਿਲ ਗਏ ਆ,
ਹੂੰ
ਹਮ
ਲੇਕਿਨ ਨਹੀਂ, ਇਹ ਰਾਜ ਇਹਦੇ ਪਿੱਛੇ ਸਿਰ ਕਟਾਏ ਗਏ ਨੇ, ਇੰਨੀ ਆਸਾਨੀਆਂ
ਬਿਲਕੁਲ,
ਨਾ,
ਨਾਲ ਨਹੀਂ ਮਿਲੇ।
ਸ਼ਹੀਦੀਆਂ ਦਿੱਤੀਆਂ ਗਈਆਂ ਨੇ।
ਤੇ ਵਾਕਈ ਤੇ ਇਹਨਾਂ ਮਤਲਬ ਕਿ ਰਾਜ ਕਿਸ ਤਰ੍ਹਾਂ ਮਿਲੇ ਨੇ।
ਬਹੁਤ ਸ਼ਹੀਦੀਆਂ ਦਿੱਤੀਆਂ ਗਈਆਂ ਨੇ। ਐਵੇਂ ਹੀ ਨਹੀਂ ਖਾਲਸਾ ਰਾਜ ਮਿਲਿਆ।
ਉਹੀ ਨਾ, ਖਾਲਸਾ ਰਾਜ ਦੇ ਵਾਸਤੇ ਤੇ ਹਜੇ ਵੀ ਉਹ ਵਿਚਾਰੇ ਸਿੱਖ
ਹਮ
ਹੂੰ
ਆਪਣੀਆਂ ਕਰ ਰਹੇ ਨੇ ਕਿ ਸਾਨੂੰ ਦਿੱਤਾ ਜਾਵੇ, ਲੇਕਿਨ ਆ ਕੇ ਹੁਣ ਪੂਰੀ ਦੁਨੀਆ ਦੇ ਵਿੱਚ ਖਾਲਸੇ ਦੀ ਆਵਾਜ਼ਾਂ ਵੀ ਬੁਲੰਦ ਹੋ ਰਹੀ ਹੈ
ਬਿਲਕੁਲ।
ਹਾਂ
ਹਮ
ਤੇ ਰਾਜ ਵੀ ਮਿਲੇਗਾ ਜ਼ਰੂਰ, ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਦੌਰ।
ਹੂੰ
ਬਿਲਕੁਲ।
ਬਾਕੀ ਜੀ ਵੀਡੀਓ ਬਿਲਕੁਲ ਬਿਲਕੁਲ
ਆਏਗਾ ਗੋਲਡਨ ਪੀਰੀਅਡ ਦੁਬਾਰਾ।
ਵੀਡੀਓ ਅੱਛੀ ਲੱਗੀ ਹੈ ਨਾ?
ਵੀਡੀਓ ਅੱਛੀ ਸੀਗੀ। ਬਾਕੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਣਾ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ
ਰੱਬ ਸਾਰਿਆਂ ਨੂੰ
ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ ਚ ਰੱਖੇ।
ਰੱਖੇ।